ਪੂਰਾ ਏਰੀਆ ਵੀਰੇ ਚੱਕ ਲਈ।
ਮਲੇਰਕੋਟਲਾ ਰੋਡ ਤੇ ਬਾਈ।
ਸਟੀਲ ਦੀਆਂ ਸੀਖਾਂ ਕਿ ਲੋਹੇ ਦੀਆਂ ਲਾਉਣੀਆਂ ਨੇ?
ਦੇਖ ਲੈ ਇੱਕ ਮਿੰਟ।
ਬਾਈ, ਮੈਂ ਉਹ ਦੋ ਕੌਲੇ ਆਪਣੇ ਜਿਹੜੇ ਹੁੰਦੇ ਆ, ਉਹਦੇ ਨਿਹੰਗਾਂ ਕੋਲ ਹੁੰਦੇ ਆ, ਕਾਹਦੇ ਹੁੰਦੇ ਆ?
ਸਰਬਲੋਹ।
ਸਰਬਲੋਹ। ਤੇ ਇੱਕ ਆਹ ਆਪਣਾ ਹੋ ਗਿਆ ਆਹ ਪਿੱਤਲ, ਹਨਾ? ਤਾਂ ਪਿੱਤਲ ਦੇ ਹੀ ਹੋ ਗਏ, ਗਲਾਸ ਲੈ ਗਏ ਜੀ। ਉਹ ਯਾਰ ਸਾਫ਼ ਕਿਵੇਂ ਹੋਣਗੇ?
ਨਹੀਂ, ਅੰਦਰੋਂ ਮਿੱਟੀ ਲੱਗ ਗਈ?
ਨਹੀਂ, ਉਹ ਜਿਹੜਾ ਸਰਬਲੋਹ ਆ, ਉਹ 'ਚ ਤਾਂ ਯਾਰ ਐਂ ਇਕੱਠਾ ਜਿਹਾ ਹੋ ਜਾਂਦਾ ਵਾ, ਜਿਵੇਂ ਜੰਗਾਲ ਜਿਹਾ ਲੱਗਿਆ ਹੁੰਦਾ।
ਲੈ ਕੇ ਕਿੱਥੋਂ ਗਏ ਸੀ?
ਉਹ ਆਪਣੇ ਸਿਰੇ ਤੋਂ ਲੈ ਕੇ ਗਏ ਸੀ, ਡਾਕਟਰ ਗੁਲਜ਼ਾਰ ਦੇ ਪਰਲੀ ਸਾਈਡ। ਉਹ ਡਾਕਟਰ ਗੁਲਜ਼ਾਰ ਦਾ ਆੜੀ ਸੀਗਾ। ਅਸੀਂ
ਇਹ ਆਪਣੇ ਕਿਹੜੀ ਜਗ੍ਹਾ ਤੋਂ ਲੈ ਕੇ ਗਏ ਉਹ ਆਪਣੇ ਨਾਲ?
ਹਾਂ।
ਜਿਹੜੀ ਨੀਵੀਂ ਦੁਕਾਨ ਉੱਥੋਂ?
ਨੀਵੀਂ ਜਿਹੀ ਦੁਕਾਨ ਆ ਜਿਹੜੀ।
ਕਦੋਂ ਲੈ ਕੇ ਗਏ ਤੇ?
ਉਹ ਟਾਈਮ ਹੋ ਗਿਆ ਕਾਫੀ ਯਾਰ।
ਕਿੰਨੇ ਕੁ ਸਾਲ ਹੋ ਗਏ?
ਸਾਲ ਨਹੀਂ, 3-4 ਕੁ ਮਹੀਨੇ ਹੋ ਗਏ ਨੇ। ਉਹ ਕਿਵੇਂ ਯਾਰ ਵੀਰੇ ਉਹ?
ਉਹ ਆਪਣਾ ਕਿਹੜਾ ਪਿੰਡ ਆ?
ਮੇਰਾ?
ਹਾਂ।
ਮੇਰਾ ਰਾਹੋਂ ਰੋਡ ਫੱਤੇਵਾੜਾ।
ਆਪਣੇ ਡਾਕਟਰ ਗੁਲਜ਼ਾਰ ਦੇ ਵੀ ਆਉਂਦੇ ਆਪਾਂ?
ਹਾਂ।
ਤੂੰ ਮੇਰੇ ਕੋਲ
ਤੂੰ ਹੁਣ ਭੁੱਲ ਗਿਆ ਨਾ, ਮੈਂ ਤਾਂ ਤੈਨੂੰ ਕਹਿਣਾ ਵਾ, ਤੂੰ ਤਾਂ ਹੀ ਤਾਂ 900 ਰੁਪਏ ਠੋਕ ਕੇ ਠੋਕਿਆ।
ਮੈਂ ਸਮਝਾਇਆ, ਫਿਰ ਦੱਸਿਆ ਬਾਈ ਦੇ ਦਿਮਾਗ 'ਚ ਆਈ ਗੱਲ।
ਡਾਕਟਰ ਸਾਹਿਬ ਨੇ ਭੇਜਿਆ ਤੁਹਾਨੂੰ ਮੇਰੇ ਕੋਲ ਕਾਫੀ ਦੇਰ ਹੋ ਗਏ, 2 ਸਾਲ ਪਹਿਲਾਂ ਕੜਾਹੀਆਂ ਕੜੂਹੀਆਂ ਲੈ ਕੇ ਗਏ ਸੀ ਨਾ।
ਹਾਂ।
ਮੇਰੇ ਦਿਮਾਗ 'ਚ ਆ ਗਈ, ਮੈਂ ਤਾਂ ਹੀ ਇਹਨੂੰ ਕਿਹਾ, ਮੈਂ ਸਰਪੰਚ ਆ।
ਅੱਛਾ।
ਨਹੀਂ, ਸਰਪੰਚ ਤੁਸੀਂ ਪਿੰਡ ਦੇ?
ਨਹੀਂ, ਨਹੀਂ, ਮੈਂ ਜੰਗਲਾਤ ਮਹਿਕਮੇ 'ਚ।
ਇਹ ਅਫਸਰ ਨੇ ਜੰਗਲਾਤ ਮਹਿਕਮੇ 'ਚ।
ਮੈਨੂੰ ਦੱਸਿਆ ਤੁਸੀਂ, ਮੈਨੂੰ ਆਪ ਡਾਕਟਰ ਸਾਹਿਬ ਨੇ ਭੇਜਿਆ ਸੀ ਜਦੋਂ।
ਹਾਂ, ਹਾਂ, ਹਾਂ।
ਉਹ ਨਾਲ ਹੀ ਤਾਂ ਸੀ ਪਰਲੇ ਪਾਸੇ।
ਕਾਫੀ ਦੇਰ ਹੋ ਗਈ, 2 ਸਾਲ ਹੋ ਗਏ।
ਮੈਂ ਕੜਾਹੀਆਂ ਲੈ ਕੇ ਆਇਆ।
ਕੜਾਹੀਆਂ ਕੜੂਹੀਆਂ ਲੈ ਕੇ ਗਏ ਸੀ ਮੇਰੇ ਕੋਲੋਂ। ਲੈ ਲਓ, ਕੋਈ ਨੀ, ਲਾ ਦੇ ਰੇਟ ਲੈ ਲਓ।
ਤੇ ਉਹ ਜੰਗਾਲ ਦਾ ਹੱਲ ਕੀ ਹੋਊ ਬਾਈ ਫਿਰ?